ਪੰਜਾਬੀ ਸੱਭਿਆਚਾਰ ਤੇ ਪੰਜਾਬੀ ਕਲਚਰ ਨੂੰ ਜ਼ਿੰਦਾ ਰੱਖਣ ਦੇ ਲਈ ਲੁਧਿਆਣਾ ਦੇ ਰਾਜਕੂਰ ਨਗਰ ਵਿਖੇ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਗਿਆ ਪੱਤਰਕਾਰਾ ਨਕਾਲਬਦ ਕਾਰਤਿਆ ਪ੍ਰਬੰਧਕਾਂ ਨੇ ਦੱਸਿਆ ਕਿ ਪੁਰਾਣੇ ਰੀਤੀ ਰਿਵਾਜਾਂ ਅਤੇ ਪੰਜਾਬੀ ਸੱਭਿਆਚਾਰ ਨੂੰ ਜਿਉਂਦਾ ਰੱਖਣ ਦੇ ਲਈ ਇਹ ਪ੍ਰੋਗਰਾਮ ਕਰਵਾਇਆ ਗਿਆ ਤਾਂ ਜੋ ਆਉਣ ਵਾਲੀ ਯੁਵਾ ਪੀੜ੍ਹੀ ਨੂੰ ਪੁਰਾਣੇ ਵਿਰਸੇ ਬਾਰੇ ਪਤਾ ਲੱਗ ਸਕੇ ਅਤੇ ਪੰਜਾਬੀ ਸੱਭਿਆਚਾਰ ਨੂੰ ਜਿਉਂਦਾ ਰੱਖਣ ਦੇ ਲਈ ਕੁਝ ਨਾ ਕੁਝ ਕਰਦੇ ਸਾਨੂੰ ਜ਼ਰੂਰ ਰਹਿਣਾ ਚਾਹੀਦਾ ਹੈ ਸਰਬੱਤ ਦਾ ਭਲਾ ਚੈਰਿਟੇਬਲ ਟਰਸਟ ਦੇ ਡਾਕਟਰ ਐਸ.ਪੀ. ਸੰਗਵਰਾਈ ਜੀ ਦੇਖਰੇਖ ਹੇਠ ਕੰਮ ਕਰਦੇ ਆ ਤੇ ਇਹ ਵੀ ਇਹ ਨਾਂ ਤਾਂ ਕਿਸੇ ਤੋਂ ਕੋਈ ਪੈਸੇ ਇਕੱਠੇ ਕਰਦਾ ਤੇ ਨਾ ਕਿਸੇ ਨੂੰ ਕਹਿੰਦਾ ਕਿ ਇਹ ਸਾਰਾ ਭਰਾਏ ਸਾਹਿਬ ਦੀ ਜੀਬ ਚੋਂ ਜਾਂਦਾ ਤੇ ਉਸ ਪਰਿਵਾਰ ਦੀ ਸੇਵਾ ਇਹ ਗੁਰਦਾਨਗਪਾਤਸ਼ਾ ਦੀ ਕਿਰਪਾ ਉਹਨਾਂ ਤੇ ਤੇ ਅੱਜ ਅਸੀਂ ਇੱਥੇ ਨਾ ਨਸ਼ਿਆਂ ਦਾ ਜਿਹੜਾ ਰੁਝਾਨ ਵਧਿਆ ਪੰਜਾਬ 'ਚ ਉਹਨੂੰ ਠੱਲ ਪਾਉਣ ਲਈ ਜਿਵੇਂ ਕਰਾਟੇ ਵਗੈਰਾ ਹੋ ਗਿਆ ਗੱਤਕਾ ਹੋ ਗਿਆ ਇਹਵੇਂ ਨੱਚਣਾ ਟੱਪਣਾ ਬੱਚਿਆਂ ਦਾ ਉਹਨਾਂ ਨੂੰ ਇਸ ਪਾਸੇ ਭਰਾਏ ਸਾਹਿਬ ਵੱਲੋਂ ਇੱਕ ਹਦਾਇਤ ਆ ਵੀ ਕੋਸ਼ਿਸ਼ ਕਰੋ ਵੱਧ ਤੋਂ ਵੱਧ ਉਹ ਲੋਕਾਂ ਦੀ ਮਦਦ ਕਰੋ ਜਿਹੜੇ ਆ ਆਪਣੇ ਜਿਵੇਂ ਗਤਕਾ ਨੱਚਣਾ ਟੱਪਣਾ ਇਹ ਕਹਿਣ ਤੋਂ ਪਹਿਲਾਂ ਵੀ ਨਸ਼ਿਆਂ ਨੂੰ ਠੱਲ ਪਾਉਣ ਲਈ ਇਹ ਅਰੰਭਿਆ ਕੰਮ ਆ ਸਾਡਾ ਬੱਚੇ ਕਰਦੇ ਰਹਿੰਦੇ ਆ ਜੀ ਰੋਜ਼ਾਨਾ ਤੁਸੀਂ ਕਰਦੇ ਹੋ ਹਾਂਜੀ ਤੋਂ ਸੋ ਇਹ ਬੇਨਤੀ ਆ ਵੀ ਆਪਾਂ ਜਿਵੇਂ ਅੱਜ ਨੰਨੇ ਮੁੰਨੇ ਛੋਟੇ ਛੋਟੇ ਬੱਚਿਆਂ ਨੇ ਇੱਥੇ ਦਿਖਾਇਆ 3 ਸਾਲ ਦਾ 5 ਸਾਲ ਦਾ 8 ਸਾਲ ਦਾ 9 ਸਾਲ ਦਾ ਤੇ ਉਹ ਬੱਚਿਆਂ ਦਾ ਜੇ ਅੱਜ ਰੁਝਾਨ ਇੱਧਰ ਤੋਂ ਚੱਲ ਪੂ ਉਹ ਨਸ਼ਿਆਂ ਦਾ ਜਿਹੜਾ ਹੈਗਾ ਵੱਧਾ ਰੰਜਨ ਨੂੰ ਫਲ ਪੁੱਗੂ ਉਹਦੇ ਵਿੱਚ ਇੱਕ ਆਪਣੇ অশੋਕ ਜੀ ਸਾਡੇ ਹੈਗੇ ਸੀ ਉੱਥੇ ਜਿੰਨਾਂ ਦੀ ਦੇਖਰੇਖ ਤੇ ਪ੍ਰੋਗਰਾਮ ਚੱਲਿਆ ਆਪਣੇ ਬਰਮਨ ਜੀ ਨੇ ਮੁੰਡਾ ਇਹ ਸਾਰੇ ਰੜਕੀ ਕੰਮ ਹਰ ਸਾਲ ਕਰਦੇ ਅੱਜ ਇਹਨਾਂ ਦਾ 7ਵਾਂ 8ਵਾਂ ਸੀਗਾ 7ਵਾਂ 7ਵਾਂ ਸਰ ਮੇਰਾ ਕਹਿਣਾ ਇਹ ਹੈ ਕਿ ਜਿਵੇਂ ਹੁਣ ਬੱਚਿਆਂ ਨੂੰ ਸਲੋ ਸਲੋ ਕਰਕੇ ਅੱਗੇ ਵਧਣਾ ਚਾਹੀਦਾ ਵਾ ਕੁਝ ਡਾਇਰੈਕਟਰ ਚ ਮਾਰ ਨਹੀਂ ਸਕਦਾ ਤਾਂ ਮੇਰਾ ਕਹਿਣਾ ਹੈ ਕਿ ਬੱਚਿਆਂ ਨੂੰ ਪ੍ਰੋਜੈਕਟ ਮਿਲਦੇ ਰਹਿਣੇ ਚਾਹੀਦੇ ਚਾਹੇ ਛੋਟੇ ਹੋਵੇ ਚਾਹੇ ਵੱਡੇ ਹੋਣ ਅੱਜ ਦੀ ਡੇਟ ਚ ਜੇ ਬੱਚਾ ਸਟੇਟ ਲੈਵਲ ਤੇ ਕਰੂਗਾ ਤਾਂ ਹੀ ਅੱਗੇ ਜਾ ਕੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਨਾਮ ਰੌਸ਼ਨ ਕਰ ਸਕਦਾ ਹੈ ਇਹਦੇ ਵਿੱਚ ਡਾਂਸ ਵੀ ਹੈ ਭੰਗੜਾ ਵੀ ਹੈ ਮਾਡਲਿੰਗ ਵੀ ਹੈ ਇਹ ਤਿੰਨ categories ਰੱਖੀਆਂ ਸੀ ਬੱਚਿਆਂ ਦੇ ਵਿੱਚ ਟੈਲੈਂਟ ਕਿੰਨਾ ਕੁ ਦੇਖਿਆ ਤੁਸੀਂ ਕਿਉਂਕਿ ਦੇਖਦੇ ਪਹਿ ਹੈ ਕਿ ਜਿੱਦੋਂ ਹੁਣ ਕਈ ਪਲੇਟਫਾਰਮ ਵੱਡੇ ਟੀਵੀ ਚੈਨਲਾਂ ਦੇ ਵਿੱਚ ਮਿਲਦੇ ਪਏ ਨੇ ਕਿ ਅੱਕੇ ਕਿਸ ਰੈਨੋ ਬੱਚੇ ਨੂੰ ਫੇ ਜਨਨੇ ਕਰੀ ਸਰ ਕਾਫੀ ਬੱਚੇ ਨੇ ਜਿਹੜੇ ਸਾਡੇ ਸ਼ੋਅਸ ਤੋਂ ਅੱਗੇ ਗਏ ਨੇ ਇਸ ਤੋਂ ਪਹਿਲਾਂ ਵੀ ਮੈਂ 7 ਸਾਲ ਤੋਂ ਇਵੈਂਟਸ ਕਰਵਾਉਂਦਾ ਆ ਰਿਹਾ ਹਾਂ ਤੇ ਬੱਚੇ ਇੱਥੋਂ ਟ੍ਰੇਨਡ ਹੋ ਕੇ ਉਧਰ ਨੈਸ਼ਨਲ ਟੈਵਲ ਟੈਲੀਵਿਜ਼ਨ ਤੇ ਤਾਂ ਹੀ ਜਾ ਬੰਦੇ ਨੇ ਤਾਂ ਕਿ ਇਹ ਬੱਚੇ ਇਹ ਸਟੇਟ ਨੂੰ ਕੰਪੀਟੀਟ ਕਰ ਸਕਦੇ ਤਾਂ ਜਾ ਕੇ ਲਿਜਾਣ ਲਾਇਫ ਦੇ ਲਈ ਠਿੰਕਾ ਚਾਟਦੀ ਰਿਪੋਰਟ